ਮੈਂ ਅਕਸਰਾਂ ਪੁੱਛਿਆ ਇੰਨਾ ਨਸ਼ਾ ਕਿਵੇਂ ਹੋ ਗਿਆ ਉਹ ਕਹਿੰਦੀ ਅਸੀਂ ਕੀ ਕਰੀਏ ਅਸੀਂ ਜੋ ਨਸ਼ੇ ਵਾਲੇ ਫੜਦੇ ਆਂ ਤੇ ਝਾੜੂ ਵਾਲੇ ਦਾ ਐਮਐਲਏ ਆ ਲੈ ਲੀਡਰ ਫੋਨ ਕਰਦਾ ਛੱਡੋ ਜੇ ਨਾ ਛੱਡਿਆ ਸਾਰੀ ਬਗਲੀ ਕਰ ਦੋਗੇ ਆ ਤਾਂ ਇੰਨੇ ਕੱਢਿਆ ਮਲੇ ਟਾਲੀਆਂ ਦੀ ਸ਼ਰਤ ਚੋਰੀ ਕਰਨ ਨੂੰ ਮੈਲਾ ਸਿਲੰਡਰ ਵੀ ਲੈ ਗਏ ਇੱਕ ਬੀਬੀਓ ਬਾਹਰ ਨਾ ਕੱਪੜੇ ਕਿੱਥੇ ਰੱਖਿਆ ਕਰੋ ਵੀ ਚੱਕ ਕੇ ਲੈ ਜਾਗੇ ਹਾਂ ਲੈ ਏਡੇ ਵੱਡੇ ਢੱਕਾ ਹੈ ਹੱਥ ਵੀ ਨਾ ਬਣਾਇਆ ਕਰੋ ਉਹ ਪਾਇਆ ਪੂਰਾ ਅਲੱਗ ਲੈ ਜਾਗੇ ਉਹ ਹਰਬੀਤ ਹੈ ਤੁਸੀਂ ਹੈਰਾਨ ਆ ਆਹ ਸੋਚਦਾ ਸੀ ਕਾਲੀਦਨ ਖਤਮ ਹੈ ਚਲੋ ਮੈਂ ਦਾ ਲਾਣਾ ਥੋੜਾ ਜਿਹਾ ਹਾਲਕ ਮੈਂ ਟੰਗੇ ਨੂੰ ਘੜਟ ਕਮਾਵਾ ਉਹ ਸੋਚਦਾ ਕਿ ਆ ਮੇਰੇ ਮੇਰੇ ਕੋਲ ਗਨਮੈਨ ਆ ਜਾਣਗੇ ਇਹ ਉਹਦੇ ਕੇ ਉਹ ਹੋ ਗਿਆ ਟੌਰ ਬੰਨ ਜਿਵੇਂ ਲਕੀ ਥੀ ਮਾਰਨੂਗਾ ਉਹ ਤੇਰੀ ਕੋਈ ਫੱਗੀ ਨਹੀਂ ਦੱਬੀ ਤੁਸੀਂ ਦੇਖੋ ਸੱਤਨਗਾਰ ਪੁਲਿਸਾ ਪੰਜਾਬ ਦੀ ਘਾਟ ਪਰ 40 ਹਜ਼ਾਰ ਮੁੰਡੇ ਮੈਂ ਜਿਸ ਵਾਂ 10 ਸਾਲ ਦਾ ਕਾਫੀ ਮੈਂ ਕਿਤੇ ਆ ਲੇੜੀ ਆ ਸੁਖੀ ਦੇ ਧਾਬੇ ਦਾ ਬਿਆਨ ਮੈਂ ਸੁਣ ਰਿਹਾ ਸੀ ਸੁਖੀ ਰਿੰਦਾਵੇ ਦਾ ਪੁੱਤ ਇਹ ਪਤਾ ਜਿਹੜਾ ਸੀ ਟੋਕ ਸਿੰਘ ਨਾ ਉਹਨੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਇਹਨੇ ਚਿੱਠੀ ਲਿਖੀ ਇੰਦਰਾ ਗਾਂਧੀ ਨੂੰ ਬੁਦਾਈ ਦਿੱਤੀ ਕਿ ਤੁਸੀਂ ਪਹਚਾਲਿਆ ਪੰਜਾਬ ਨੂੰ ਤੁਸੀਂ ਦਰਬਾਰ ਆਪਣਾ ਦਰਬਾਰ ਸਾਹਿਬ ਤੇ ਹਮਲਾ ਕੀਤਾ ਇਹਨਾਂ ਦਾ ਹੁਣ ਰਾਜਾ ਬੜੀ ਪਰਦਾਣਾ ਹੈ ਕਾਂਗਰਸੀ ਜਿਹੜੀ 3 ਸ਼ਰਮ ਪਾਉਂਦਾ ਪੈਟਰਿਕ ਤੁਸੀਂ ਵਰ ਦੇਖੋ ਸੋਸ਼ਲ ਮੀਡੀਆ ਦੇ ਲੋ ਲਿਖਿਆ ਹੁਕਾ ਇੰਦਰਾ ਮੇਰੀ ਮਾਂ ਹੈ ਆ ਕਾਂਗਰਸੀ ਇੰਦਰਾ ਨੂੰ ਆਪਣੀ ਮਾਂ ਸਮਝਦੀਆਂ ਦਰਬਾਰ ਸਾਹਿਬ ਤੇ ਹਮਲਾ ਕੀਤਾ ਉਹ ਗਰਮਨ ਦੇ ਦੋਹਾਂ ਕੰਨ ਇੰਦਰਾ ਸਾਡੀ ਮਾਂ ਜੇਰਮਨ ਦੇ ਲੋ ਜਰਮਨੀ ਦੇ ਲੋ ਕਿੰਨੇ ਜਿਹੜਾ ਸਾਡੀ ਮਾਂ ਕਾਂਗਰਸ ਕਾਂਗਰਸ ਜੋੜਾ ਹੁੰਦਾ ਦੇ ਦਿਓ ਕਾਂਗਰਸ ਕਿ ਇੰਨੀ ਖਰਾਬ ਖੋਦੀ ਆਪਣੀ ਇਸਾਰ ਸੰਗਤਿ ਗੱਜ ਕੇ ਫਤੇ ਬਲਾਓ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇ ਪਿਛਲੇ 60 ਕਸਾਲ ਦਾ ਹਿਸਾਬ ਜੋੜੀਏ 25 ਕਸਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 20 ਕਸਾਲ ਕਾਂਗਰਸੀ ਸਰਕਾਰ ਹੁਣ ਤਾਂ ਆਪਣੇ ਕੋਲੇ ਤਜਰਬਾ ਆ ਗਿਆ। ਸਾਲਾ ਕੁਝ ਦੇਖ ਲਿਆ ਤੁਸੀਂ। ਜਿਹੜੇ ਲੋਕ ਜਿਹੜਾ ਕੋਈ ਚੰਗਾ ਕੰਮ ਕਰਦੇ ਉਹਨੂੰ ਥਾਪੀ ਦਿੰਦੇ ਨਾ ਉਹ ਬੰਦਾ ਹੋਰ ਮਿਹਨਤ ਕਰਦਾ ਹੈ। ਇੱਕ ਫਰਕ ਜਿਹੜਾ ਹੈਗਾ ਇੱਕ ਪਰਿਵਾਰ ਦਾ ਬੰਦਾ ਹੋਵੇ ਇੱਕ ਬਾਹਰ ਦਾ ਬੰਦਾ ਹੋਵੇ। ਪਰਿਵਾਰ ਦਾ ਬੰਦਾ ਆਪਣੇ ਪਰਿਵਾਰ ਵਾਸਤੇ ਕੁਛ ਮਰਜ਼ੀ ਕਰ ਸਕਦਾ ਹੈ। ਉਹ ਕੰਮ ਉਹਨਾਂ ਬਾਰਦਾ ਮੰਦਾ ਨਹੀਂ ਕਰਦਾ ਫਰਕ ਕੀ ਹੈ ਆਪਣੇ ਸੇ ਪੰਜਾਬ ਦੀ ਸਿਆਸਤ ਇੱਕ ਪਾਰਟੀ ਹੈ ਪੰਜਾਬ ਦੀ ਜਿਹੜੀ ਤੁਹਾਡੇ ਪਰਿਵਾਰ ਦੀ ਹੈ 105 ਸਾਲ ਪੁਰਾਣੀ ਪਾਰਟੀ ਹੈ ਜਿਹੜੀ ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ ਆ ਤੁਸੀਂ ਆਪਣੇ ਬਜ਼ੁਰਗਾਂ ਦੀਆਂ ਪੁਰਾਣੀਆਂ ਫੋਟੋਆਂ ਕੱਢੋ ਕਿਸੇ ਨਾ ਕਿਸੇ ਮੋਰਚੇ ਦੀ ਹੋਊਗੀ ਕਿਸੇ ਦੀ ਧਰਮੇ ਦੀ ਹੋਊਗੀ ਅਕਾਲੀ ਦਲ ਸੀ ਦੂਜੇ ਪਾਸੇ ਦਿੱਲੀ ਤੋਂ ਆਈਆਂ ਪਾਰਟੀਆਂ ਜਿਨ੍ਹਾਂ ਨੂੰ ਹੁਕਮ ਦਿੱਲੀ ਤੋਂ ਮਿਲਦਾ ਹੈ ਜੋ ਕਰਨਾ ਹੈ ਜੋ ਕਹਿਣਾ ਹੈ ਉਹ ਦਿੱਲੀ ਵਾਲੇ ਫੈਸਲਾ ਕਰਦੇ ਹੈ ਉਹ ਇੱਥੇ ਰਾਜ ਕਰਨ ਵਾਸਤੇ ਆਉਂਦੇ ਹੈ ਪਰਿਵਾਰ ਨੂੰ ਤਕੜਾ ਕਰਨ ਵਾਸਤੇ ਨਹੀਂ ਪੰਜਾਬ ਨੂੰ ਤਕੜਾ ਕਰਨ ਵਾਸਤੇ ਨਹੀਂ ਕਿਉਂਕਿ ਉਹਨਾਂ ਵਾਸਤੇ ਪੰਜਾਬ ਪਰਿਵਾਰ ਨਹੀਂ ਹੈ ਤੁਹਾਡੇ ਸਾਹਮਣੇ ਮੈਂ ਤਾਂ ਪਿੱਛੇ ਦੋ ਤਿੰਨ ਤਿੰਨ ਪਿੰਡ ਪਹਿਲੇ ਮੈਂ ਕਿਹਾ ਸੀ ਇੱਕ ਦਿਨ ਤੁਸੀਂ ਨਾ ਆਪਣੇ ਘਰੇ ਬੈ ਕੇ ਕਾਗਜ਼ ਪੈਨਸਲ ਲੈ ਕੇ ਆਪਣੇ ਬੱਚਿਆਂ ਨੂੰ ਬਿਠਾ ਲਓ ਦੋ ਹਿੱਸੇ ਆ ਜ ਵੰਡ ਦਿਓ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਕਿੰਨੇ ਸਾਲ ਸਰਕਾਰ ਰਹੀ ਦੂਜੇ ਪਾਸੇ ਲਿਖ ਦਿਓ ਕਾਂਗਰਸ ਝਾੜੂ ਵਾਲੇ ਤਾਂ ਗੱਲ ਕਰਨ ਦੀ ਲੋੜ ਨਹੀਂ ਆ ਤੇ ਇਤੋਂ ਵੱਡੇ ਢੱਕ ਕੋਈ ਹੈ ਹੀ ਨਹੀਂ ਆ ਕਾਂਗਰਸ ਲਿਖ ਲਓ ਉਹਦੇ ਥੱਲੇ ਲਿਖ ਦਿਓ ਕਿ ਸਾਡੇ ਪਿੰਡ ਵਿੱਚ ਜਿੰਨੇ ਕੰਮ ਹੋਏ ਐ ਆਪਣੇ ਜ਼ਿਲ੍ਹੇ ਵਿੱਚ ਆਪਣੇ ਸੂਬੇ ਵਿੱਚ ਜਿਹੜੀ ਪਾਰਟੀ ਨੇ ਕੀਤਾ ਉਹਦੇ ਲਿੰਕੇ ਲਿਖੀ ਚਲੋ ਜਿਵੇਂ ਅਕਾਲੀ ਦਲ ਦੇ ਥੱਲੇ ਲਿਖੋਗੇ ਤੁਸੀਂ ਪਿਊਬਲਿਕ ਕਨੈਕਸ਼ਨ ਅਕਾਲੀ ਦਲ ਨੇ ਦਿੱਤੇ ਮੁਫਤ ਬਿਜਲੀ ਉਹਦੇ ਅਕਾਲੀ ਦਲ ਨੇ ਕੀਤੀ ਮੰਡੀਆਂ ਪਿੰਡਾਂ ਜਕਾਲੀ ਦਲ ਨੇ ਕੀਤੀਆਂ ਆ ਐਮਐਸਪੀ 1960 ਵਿੱਚ ਮੋਰਚਾ ਲਾ ਕੇ ਕਾਲੀ ਦਲ ਨੇ ਦਵਾਇਆ ਗਰੀਬਾਂ ਵਾਸਤੇ ਆਟਾ ਦਾਲ ਸਕੀਮ ਕਾਲੀ ਦਲ ਨੇ ਕਿਹਾ ਹੈ ਛਗਣ ਸਕੀਮ ਕਾਲੀ ਦਲ ਨੇ ਕਿਹਾ ਹੈ ਪੈਨਸ਼ਨ ਸਕੀਮ ਕਾਲੀ ਦਲ ਨੇ ਕਿਹਾ ਹੈ 300 ਯੂਨਟ ਮੁਫਤ ਬਿਜਲੀ ਦੀ ਸਕੀਮ ਕਾਲੀ ਦਲ ਨੇ ਕਿਹਾ ਹੈ ਲੜਕੀਆਂ ਨੂੰ ਸਕੂਲ ਜਾਣ ਵਾਸਤੇ ਐਸਪਲਾਣਾ ਦੀ ਬੱਚਿਆਂ ਨੂੰ ਸਕੂਲ ਜਾਣ ਵਾਸਤੇ ਸਾਈਕਲ ਕਾਲੀ ਦਲ ਲੈ ਕੇ ਗਿਆ ਐਸੀ ਬੱਚਿਆਂ ਦੀ ਪੜਾਈ ਮੁਫਤ ਕਾਲੀ ਦਲ ਨੇ ਕਰਾਈ ਗਰੀਬਾਂ ਲਈ ਧਰਮਸ਼ਾਲਾ ਤੇ ਕਿਤੇ ਸਰਕਾਰੀ ਖਰਚ ਨਹੀਂ ਪੰਡੀਆਂ ਹੁੰਦੀਆਂ ਸੀ ਅਬ ਬਣਾਉਣਾ ਸ਼ੁਰੂ ਕੀਤਾ ਐਕਟ ਬਣਾਇਆ ਬਾਦਲ ਸਾਹਿਬ ਨੇ ਤੇ ਸ਼ੁਰੂ ਕੀਤਾ ਅਕਾਲੀ ਦਲ ਨੇ ਮੁੰਡਿਆਂ ਵਾਸਤੇ ਜੇਮਨ ਦਾ ਕਿਸਮਾਨ ਖੇਡਾਂ ਦਾ ਸਮਾਨ ورلڈ ਕੱਪ ਕਬੱਡੀ ਮੁੱਖ ਮੰਤਰੀ ਚੀਤ ਯਾਤਰਾ ਮੈਨਾਂ ਦਾ ਸਾਹ ਸੁਖ ਜੂਗਾ ਨੇ ਲਿਖਦੇ ਲੇਦੇ ਜਿੰਨੇ ਟਿਊਬਲ ਕ ਜਿੰਨੇ ਤੁਹਾਡੇ ਥਰਮਲ ਪਲਾਂਟ ਆ ਬਿਜਲੀ ਵਾਲੇ ਸਾਰੇ ਅਕਾਲੀ ਦਲ ਨੇ ਬਣਾਏ ਭਾਗੜਾ ਡੈਮ ਤੋਂ ਬਗੈਰ ਸਾਰੇ ਅਕਾਲੀ ਦਲ ਨੇ ਡੈਮ ਬਣਾਏ ਜਿੰਨੀਆਂ ਨਹਿਰਾਂ ਕਸੀਆਂ ਯੂਨੀਵਰਸਿਟੀਆਂ ਜਿੰਨੇ ਮਰਜ਼ੀ ਜਾ ਕੇ ਦੇਖ ਲਓ ਅਕਾਲੀ ਦਲ ਨੇ ਬਣਾਏ ਤੇ ਦੂਜੇ ਪਾਸੇ ਕਾਰਿਸ਼ ਤੇ ਆ ਜਿਓ ਕਾਂਗਰਸ ਨੇ ਕੀ ਕੀਤਾ ਤੁਸੀਂ ਜ਼ੋਰ ਲਾ ਲਿਓ ਤੁਹਾਨੂੰ ਇੱਕ ਚੀਜ਼ ਨਹੀਂ ਲੱਭਣੀ ਜ਼ੋਰ ਲਾ ਲੇ ਮਤਲਬ ਤੁਸੀਂ ਅੱਜ ਅੱਜ ਈ ਘਰੇ ਬਹਿ ਕੇ ਸੋਚੋ ਕਿ ਕਾਂਗਰਸ ਨੇ ਕੀ ਕੀਤਾ ਤੁਸੀਂ ਚਲ ਕੇ ਦੇਖੋ ਵੀ ਅੰਮ੍ਰਿਤਸਰ ਸ਼ਹਿਰ ਚਲੇ ਜਾਓ ਤੁਸੀਂ ਦੇਖੋ ਕਾਂਗਰਸ ਨੇ ਸ਼ਹਿਰ ਵਿੱਚ ਕੀ ਕੀਤਾ ਤਰਨਤਨ ਸਾਹਿਬ ਦੇਖੋ ਜਿੰਨੀਆਂ ਸੜਕਾਂ ਹੋਣਗੀਆਂ ਸ਼ਹਿਰ ਦੀਆਂ ਆ ਤਰਨਤਨ ਸਾਹਿਬ ਮੈਨੂੰ ਪਤਾ ਹੈ ਮੈਂ ਪਹਿਲੇ ਆਉਂਦਾ ਸੀ ਤਾਂ ਆ ਜਿਹੜੇ ਮੇਨ ਰੋਡ ਆ ਤੁਰਿਆਂ ਨਹੀਂ ਜਾਂਦਾ ਸੀ ਉੱਧਰ ਕਿੰਨਾ ਮਾੜਾ ਹਾਲ ਸੀ ਬੁੱਡੇ ਬਾਲ ਸਿੰਘ ਸਾਹਿਬ ਨੇ ਫੈਸਲਾ ਕੀਤਾ ਕਿ ਜਿਹੜੇ ਆਪਣੇ ਇਤਿਹਾਸੇ ਗੁਰੂ ਕਿੱਥੇ ਗੁਰੂ ਸਾਹਿਬ ਗਏ ਹੈ ਇਤਿਹਾਸਿਕ ਨਗਰ ਹੈ ਉਹਨਾਂ ਨੂੰ ਆਪ ਸਜਾਉਣਾ ਹੈ ਮੇਰੀ ਡਿਊਟੀ ਲੱਗੀ ਵੀ ਮੈਂ ਆਇਆ ਤਰੰਤ ਤਰ ਮੈਂ ਸਾਰੇ ਮਹਿਕਮੇ ਨੇ ਬੁਲਾਏ ਤਕਰੀਬਨ ਕੋਨੇ 200 ਕਰੋੜ ਦੀ ਲੋਡ ਸੀ ਨਾਲ ਦੇਣਾ ਸ਼ੁਰੂ ਕਰਤਾ ਤੁਸੀਂ ਅਨੰਦਪੁਰ ਸਾਹਿਬ ਜਾ ਕੇ ਦੇਖੋ ਸਾਰਾ ਸ਼ਹਿਰ ਕਾਲੀ ਦਰ ਨੇ ਬਣਾਇਆ ਤਲਵੰਡੀ ਸਾਹਿਬ ਗੁਰੂ ਦੀ ਨਗਰੀ ਜਾ ਕੇ ਦੇਖੋ ਬੋਬਰਾ ਹਾਲ ਸੀ ਅੱਜ ਆ ਕੇ ਦੇਖ ਕਿੰਨਾ ਸੋਹਣਾ ਬਣਾਇਆ ਦਰਬਾਰ ਸਾਹਿਬ ਦੇ ਚਾਰੋਂ ਤਰਫ ਦੇਖੋ ਕੈਦਾਂ ਪ੍ਰਬੰਧ ਕੀਤਾ ਪਹਿਲੇ ਕੀ ਹੁੰਦਾ ਸੀ ਸ਼ਹਿਰ ਦੇਖੋ ਮਰ ਸਾਹਿਬਤੀਆਂ ਸੋਹਣੀਆਂ ਸੜਕਾਂ ਕੀਤੀਆਂ ਮੈਟੂਲੇ ਸਾਰਾ ਕੁਝ ਕੀਤਾ ਜਿਹੜਾ ਅੱਜ ਕੱਲ੍ਹ ਭੁੱਲ ਗਿਆ ਸਾਰਾ 10 ਸਾਲ ਕਾਂਗਰਸ ਨੇ ਇੱਕ ਚੀਜ਼ ਨਹੀਂ ਤੁਹਾਨੂੰ ਲਿਖੋਗੇ ਹੁਣ ਮੈਂ ਕੋਈ ਕਿਸੇ ਦਾ ਚੋਣਾ ਹੈ ਕਾਂਗਰਸ ਨੂੰ ਵੋਟ ਪਾਣੀ ਸਹੀ ਮੈਨੇ ਤੇ ਪਾਪ ਹੈ ਪਾਪ ਗੁਰੂ ਦਾ ਸਿੱਖ ਨਹੀਂ ਕਿਤੇ ਕਾਂਗਰਸ ਨੂੰ ਵੋਟ ਪਾਉਣਾ ਚਾਹੀਦਾ ਜਿਸ ਪਾਰਟੀ ਨੇ ਦਰਬਾਰ ਸਾਹਿਬ ਥੋੜੇ ਤੇ ਹਮਲਾ ਕੀਤਾ ਥੋੜੇ ਗੁਰੂ ਘਰ ਟਾਏ ਹਜ਼ਾਰਾਂ ਭੈਣ ਭਰਾਵਾਂ ਦਾ ਕਤਲ ਕੀਤਾ ਤੇ ਫਿਰ ਵੀ ਆਪ ਪੱਕਾਂ ਨੂੰ ਰਸੂੜ ਪਾਉਂਗੇ ਇਹ ਤੋਂ ਵੱਡੇ ਪਾਪੀ ਨਹੀਂ ਹੋ ਸਕਦੇ ਆਪਾਂ ਹੁਣ ਮੈਂ ਪਰਿਵਾਰਾਂ ਦੀ ਗੱਲ ਕਰ ਰਿਹਾ ਇੱਕ ਪਾਸੇ ਆ ਪਰਿਵਾਰ ਹੈ ਜਿਸ ਪਰਿਵਾਰ ਨੇ ਜਿਨ੍ਹਾਂ ਦੇ ਬਜ਼ੁਰਗ ਫੌਜ ਵਿੱਚ ਸੀ ਜਦੋਂ ਪਤਾ ਲੱਗਿਆ ਕਿ ਦਰਬਾਰ ਸਾਹਿਬ ਤੇ ਹਮਲਾ ਕਰਤਾ ਟੈਂਕਾਂ ਤੇ توپਨਾਂ ਫੌਜ ਤੋਂ ਬੈਠੇ ਜੋ ਹਥਿਆਰ ਇਹਨਾਂ ਕੋਲੇ ਸੀ ਕਿਸੇ ਕੋਲ 2 ਪੀ ਕਿਸੇ ਕੋਲ ਜੀਪ ਸੀ ਕਿਸੇ ਕੋਲ ਰਫਲ ਸੀ ਸਾਰੇ ਚੱਲ ਪਏ ਸਿੰਘ ਕਿਸ ਰੈਜiment ਤੋਂ 600 ਗਲਪੇ 700 ਗਲਪੇ ਜੋ ਚਲਪੇ ਫਿਰ ਆਰਮੀ ਨੇ ਘੇਰੇ ਵਾਲੇ ਇਹਨਾਂ ਨੂੰ ਉਹਨਾਂ ਕਈਆਂ ਨੂੰ ਸ਼ਹੀਦ ਕੀਤਾ ਮੁਕਾਬਲੇ ਦੇ ਉੱਤੇ ਇਹਨਾਂ ਨੇ ਇਹਨਾਂ ਨੂੰ ਫੜ ਕੇ ਅੱਠ ਅੱਠ ਸਰ ਜੇਲ੍ਹਾਂ ਲਕਿਤੀਆਂ ਕੋਈ ਵਿਚਪਾ ਦਿੱਤਾ ਇੱਕ ਪਾਸੇ ਇਹਨਾਂ ਨੇ ਸਾਰੇ ਗੁਰੂ ਆਪਣੇ ਗੁਰੂ ਘਰ ਵਾਸ ਕੀਤਾ ਆਪਣੇ ਕੌਮ ਪੰਥ ਵਾਸਤੇ ਕੀਤਾ ਆਪਣੇ ਸਿੱਖੀ ਵਾਸਤੇ ਕੀਤਾ ਦੂਜੇ ਪਾਸੇ ਆ ਸੁਖੀ ਰੰਧਾਵੇ ਦਾ ਬਿਆਨ ਮੈਂ ਸੁਣ ਰਿਹਾ ਸੀ ਸੁਖੀ ਰੰਧਾਵੇ ਦਾ ਪਿਤੇ ਪਿਤਾ ਜਿਹੜਾ ਸੀ ਸੰਤੋਖ ਸਿੰਘ ਨਾਵਾ ਉਨੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਇਹਨੇ ਚਿੱਠੀ ਲਿਖੀ ਇੰਦਰਾ ਗਾਂਧੀ ਨੂੰ ਵਧਾਈ ਦਿੱਤੀ ਕਿ ਤੁਸੀਂ ਬਚਾਲਿਆ ਪੰਜਾਬ ਨੂੰ ਤੁਸੀਂ ਦਰਬਾਰ ਆਪਣਾ ਦਰਬਾਰ ਸਾਹਿਬ ਤੇ ਹਮਲਾ ਕੀਤਾ ਇਹਨਾਂ ਦਾ ਹੁਣ ਰਾਜਾ ਆਪਣੀ ਪ੍ਰਧਾਨਾ ਕਾਂਗਰਸ ਦਾ ਜਿਹੜੀ ਟੀ-ਸ਼ਰਟ ਪਾਉਂਦਾ ਪੈਂਟ ਰੱਖ ਕੇ ਤੁਸੀਂ ਕਈ ਵਾਰ ਦੇਖ ਲਓ ਸੋਸ਼ਲ ਮੀਡੀਆ ਦੇਖ ਲਓ ਲਿਖਿਆ ਹੁੰਦਾ ਇੰਦਰਾ ਮੇਰੀ ਮਾਂ ਹੈ ਅ ਕਾਂਗਰਸੀ ਇੰਦਰਾ ਨੂੰ ਆਪਣੀ ਮਾਂ ਸਮਝ ਕੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਇਧਰ ਪਰਿਵਾਰ ਹੈ ਜਿਹਨੇ ਆਪਣੀ ਸਾਰਾ ਕੁਝ ਖਾਨਦਾਨ ਕੁਰਬਾਨ ਕਰ ਦਿੱਤਾ ਜੇ ਇਹ ਨਾਉਂ ਹਰਮੀਤ ਥੱਗ ਵਰਗੇ ਹੁੰਦੇ ਦਲ ਬਦਲ ਜੇ ਇਹਨਾਂ ਨੂੰ ਜਜ਼ਬਾ ਨਾ ਹੁੰਦਾ ਜੇ ਨਾ ਕਰਦੇ ਆ ਕੁਝ ਅੱਜ ਇਹਨਾਂ ਦੇ ਇਹਨਾਂ ਦੇ ਪਿਤਾ ਜਾਂ ਮੇਜਰ ਹੋਣੇ ਸੀ ਜਾਂ ਬ੍ਰਿਗੇਡੀਅਰ ਹੋਣੇ ਸੀ ਜਾਂ ਕਰਨਲ ਹੋਣੇ ਸੀ ਆ ਫਰਕ ਹੈ ਆਪਾਂ ਸੋਚਦੇ ਨਹੀਂ ਆਪਣਾ ਪੰਜਾਬ ਛੋਟਾ ਜਾਏ ਕੌਣ ਛੋੜੀ ਦੀ ਹੈ ਜੇ ਗੱਠੀਆਂ ਤੇ ਤਖਣੇ ਆ ਜੇ ਇਕੱਠੇ ਨਹੀਂ ਆ ਤੁਹਾਨੂੰ ਖਤਮ ਕਰ ਦਿੰਗੇ ਦੇਖੋ ਥੋੜੇ ਤੋਂ ਚੰਗੇ ਤਾਂ ਮੁਸਲਮਾਨ ਮੈਂ ਤੁਹਾਨੂੰ ਸਹੀ ਦੱਸਦਾ ਮੁਸਲਮਾਨ ਉਹਨਾਂ ਦੀ ਬਾਬਰੀ ਮਸਜਿਦ ਤੇ ਬੀਜੇਪੀ ਨੇ ਤੋੜੀ ਕੋਈ ਨਹੀਂ ਵੱਡੀ ਕੋਈ ਅਬ ਦਰਬਾਰ ਸਭ ਨੂੰ ਕਹਨੀ ਸੀ ਕਿ ਆਪਣਾ ਪੁਤਰਸ탄 ਪਰ ਮਸਜਿਦ ਹੀ ਉਹਨਾਂ ਦੀ ਕੋਈ ਬਾਬਰੀ ਮਸਜਿਦ ਤਾਂ ਨਹੀਂ ਹਿੰਦੁਸਤਾਨ ਦੇ ਕਿਸੇ ਕੋਨੇ ਚਲੇ ਜਾ ਕੋਈ ਨਹੀਂ ਮੁਸਲਮਾਨਾਂ ਮਰ ਜੂਗਾ ਪਰ ਬੀਜੇਪੀ ਨੇ ਉਹ ਮਰ ਜੂਗਾ ਆਪਣੇ ਦੋ ਗਨਮੈਂ ਦੇ ਦੋ ਕਹਿੰਗੇ ਇੰਦਰਾ ਸਾਡੀ ਮਾਂ ਜੇਰ ਮੰਦੇ ਦਿਓ ਜੇਰ ਮੰਨੀ ਦੇ ਦਿਓ ਕਹਿੰਗੇ ਇੰਦਰਾ ਸਾਡੀ ਮਾਂ ਕਾਂਗਰਸ ਕਾਂਗਰਸ ਦੋੜਾ ਹਟਾ ਦੇ ਦਿਓ ਕਾਂਗਰਸ ਕਿ ਐਨੀ ਘਰਾਬ ਉਠੋਗੀ ਆਪਣੀ ਛੋੜੇ ਸਾਹਿਬ ਜਦਾਂ ਨੇ ਮੁਗਲਾਂ ਨੇ ਕੀ ਕਿਆ ਸੀ ਸਿੱਖੀ ਛੱਡ ਦਿਓ ਕਹਿੰਦੇ ਚਿੰਦੂ ਸੰਭੁਲ ਇੱਥੇ ਜਿਹੜੇ ਸਿੱਖੀ ਨੂੰ ਖਤਮ ਕਰਨ ਆਲੇ ਆ ਉਹਨਾਂ ਨਾਲ ਜੱਫੀ ਪਾਈ ਫਿਰਦੇ ਨੇ ਇੱਕ ਹੋਰ ਗੱਲ ਹੈ ਆਪਾਂ ਸ਼ਕਲ ਦੇਖ ਕੇ ਕੋਈ ਜ਼ਿਆਦਾ ਬੰਦਾ ਪੰਥਕ ਨਹੀਂ ਹੁੰਦਾ ਪੰਥਕ ਦਿਲੋਂ ਜਸਬਾਤ ਪਛੋਕੜ ਇੱਕ ਪਰਿਵਾਰ ਦਾ ਇੱਕ ਪਾਰਟੀ ਦਾ ਪਛੋਕੜ ਅਕਾਲੀ ਦਲ ਅਕਲੀ ਜੋ ਪੰਥ ਦੀ ਜਥੇਬੰਦੀ ਹੈ 105 ਸਾਲ ਪੁਰਾਣੀ ਹੁਣ ਕੀ ਹੁੰਦਾ ਹੈ ਕਈ ਇਹ ਜੇ ਬੰਦੇ ਆ ਗਏ ਲਾ ਕਰਨਗੇ ਐ ਦਿਖਾਉਣਗੇ ਕਿ ਅਸੀਂ ਸਭ ਤੋਂ ਵੱਡਾ ਪੰਥਕ ਨਹੀਂ ਹੈ ਪਰ ਏਜੰਸੀਆਂ ਉਹਨਾਂ ਨੂੰ ਲਾਰੀਆਂ ਕਿ ਕਾਲੀ ਦਲ ਨੂੰ ਖਤਮ ਕਰਨ ਵਾਸਤੇ ਉਹਨਾਂ ਦਾ ਨਿਸ਼ਾਨਾ ਅਧਿਉਂ ਤਕੜਾ ਕਰਨਾ ਨਹੀਂ ਉਹਨਾਂ ਨੂੰ ਪਤਾ ਹੈ ਕਿ ਕੰਧ ਨੂੰ ਕਿੰਨੇ ਹਿੱਸੇ ਹਜ ਕਰਦੇ ਹੋ ਤੇ ਫਿਰ ਭਾਜਪੀ ਤੇ ਕਾਂਗਰਸ ਤੇ ਇਹਨਾਂ ਦਾ ਰਾਜ ਆ ਜਾਏਗਾ ਇਸ ਕਰਕੇ ਮੈਂ ਇਹ ਹੀ ਕਹਿਣਾ ਚਾਹਣਾ ਆਪਣੇ ਆਪਣੀ ਹੁੰਦੇ ਆ ਬਹੁਤ ਨੁਕਸਾਨ ਖਾ ਗਿਆ ਕੋ ਜੇ ਬਚਣਾ ਹੁਣ ਤਜਰਬੇ ਛੱਡ ਦਿਓ ਰਿਸ਼ਤਾ ਕਰਨ ਜੰਦੇ ਹੋ ਨਾ ਕੋ ਛੋਕੜ ਦੇ ਦੋ ਤਿੰਨ ਪੀੜ੍ਹੀਆਂ ਦੇਖਦੇ ਆ ਇੱਥੇ ਵੀ ਤੁਸੀਂ 5 ਸਾਲ ਵਾਸਤੇ ਆਪਣੀ ਜ਼ਿੰਦਗੀ ਕਿਸੇ ਨੂੰ ਹਵਾਲੇ ਕਰ ਰਹੇ ਹੋ ਆਪਾਂ ਗੱਧ ਫੈਸਲੇ ਲਿੱਤੇ ਆ ਝਾੜੂ ਵਾਲੇ ਦੇਖੋ ਕੀ ਹਾਲ ਕਰਤਾ ਤਬਾਹ ਕਰਤਾ ਪੰਜਾਬ ਮੈਂ ਅਕਸਰ ਪੁੱਛਿਆ ਇੰਨਾ ਨਸ਼ਾ ਕਿਵੇਂ ਹੋ ਗਿਆ ਉਹ ਕਹਿੰਦੇ ਅਸੀਂ ਕੀ ਕਰੀਏ ਅਸੀਂ ਜੋ ਨਸ਼ੇ ਵਾਲੇ ਫੜਦੇ ਆ ਤੇ ਝਾੜੂ ਵਾਲੇ ਦਾ ਐਮਐਲਏ ਜਾਂ ਲੀਡਰ ਟਰੈਕ ਫੋਨ ਕਰਦਾ ਛੱਡੋ ਜੇ ਨਾ ਛੱਡਿਆ ਸਾਡੀ ਬਦਲੀ ਕਰ ਦਿੰਦੇ ਕਿਉਂ ਕਿ ਉਹ ਮਹੀਨਾ ਲੈਂਦੇ ਕੋਈ 5 ਲੱਖ ਲਈ ਜਾਂਦਾ ਕੋਈ 7 ਲੱਖ ਇੰਨਾ ਵਾਸਤੇ ਭਾਵੇਂ ਪੰਜਾਬ ਡੁੱਬ ਜੇ ਪਰ ਆ ਇੰਨਾ ਵਾਸਤੇ ਕੋਈ ਫਰਕ ਨਹੀਂ ਪੁਰਥਾਨੀਆਂ ਜ਼ਮੀਨਾਂ ਵੇਚ ਲੱਗੇ ਆ। ਥੋੜੀ ਕਿਸਾਨਾਂ ਦੀ ਜੀ ਅਸੀਂ ਨਾਂ ਲੜਾਈ ਲੜਦੇ। 1 ਲੱਖ ਏਕੜ ਜ਼ਮੀਨ ਥੋੜੀ ਖੋਲੇ ਨਹੀਂ ਸੀ ਇਹਨਾਂ ਨੇ। ਤੇ ਵੇਚ ਨਹੀਂ ਸੀ ਦਿੱਲੀ ਵਾਲੇ ਬੰਦੇ ਨੂੰ। ਆਦ ਐਨੇ ਘੜੀਆਂ ਮਲਾ ਟਰਾਲੀਆਂ ਨਹੀਂ ਛੜਦੇ ਚੋਰੀ ਕਰਨ ਨੂੰ। ਮਲਾ ਸਿਲੰਡਰ ਵੀ ਲੈ ਗਏ। ਇੱਕ ਬੀਬੀਓ ਬਾਹਰ ਨਾਲ ਕਪੜੇ ਸੁੱਕੇ ਰੱਖਿਆ ਕਰੋ ਉਹ ਚੱਕ ਕੇ ਲੈ ਜਾਂਗੇ। ਆਦ ਐਡੇ ਵੱਡੇ ਠੱਗ ਹੈ। ਹੱਥ ਵੀ ਨਾ ਮਲਾਇਆ ਕਰੋ ਜੋਕ ਪਾਇਆ ਪੂਸਾ ਨਾਲ ਅੱਗੇ ਲੈ ਜਾਂਗੇ। ਹੁਣ ਹਰਬੀਰ ਦਾ ਤੂੰ ਹੀ ਹੈਰਾਨ ਆ ਸੋਚਦਾ ਸੀ ਕਾਲੀ ਦਾ ਖਤਮ ਹੈ ਚਲੋ ਮੈਂ ਦਾ ਲਾਣਾ ਥੋੜਾ ਜਾ ਸਾਲਕ ਮੈਂ ਤੇ ਮੇਰੇ ਨੋਟ ਨਾਟ ਕਮਾਵਾਂ ਉਹ ਸੋਚਦਾ ਕਿ ਆ ਮੇਰੇ ਮੇਰੇ ਕੋਲ ਗਨਮੈਨ ਆ ਜਾਣਗੇ ਇਹ ਹੋ ਜਾਣਗੇ ਉਹ ਹੋ ਜਾਊਗਾ ਟੌਰ ਬਨ ਜੂ ਠੱਗੀ ਠੁਕੀ ਮਾਰ ਲਊਗਾ ਉਹ ਤੇਰੀ ਕੋਈ ਠੱਗੀ ਨਹੀਂ ਬੰਦੀ ਤੇਰੇ ਨਾਲ ਤਾਂ ਸਾਡੇ ਬੰਦੇ ਹਲੇ ਵੀ ਤਗੜੇ ਆ ਆ ਝਾਂਗੋ ਨਾਲ ਕੋਈ ਪੁੱਛਦਾ ਆ ਦੇਖੋ ਸਾਰੇ ਖੁਸ਼ ਹੋਏ ਕੋਈ ਕੋਈ ਸਾਲੇ ਜਿੰਨੇ ਆ ਆ ਜਿੰਨੇ ਨੌਜਵਾਨ ਐ ਇਹਨਾਂ ਪੁੱਛਾਂ ਬਗਤ ਪਤਾ ਕਰ ਲੋ ਕਿਨੇ ਭਰਤੀ ਕੀਤਾ ਮੈਂ ਕੀਤਾ ਨਾ ਤੁਸੀਂ ਦੇਖੋ 70000 ਪੁਲਿਸਾ ਪੰਜਾਬ ਦੀ ਘਰ ਤੋਂ 40000 ਮੁੰਡੇ ਮੈਂ ਜਿਸਾਂ ਦੀ ਦੱਸਿਆ ਸਰਕਾਰ ਦੇ ਮੈਂ ਭਰਤੀ ਕੀਤੇ ਆ ਲੇੜੀ ਕੁੜੀ ਹੁੰਦੀ ਨਹੀਂ ਸੀ ਪੰਜਾਬ ਸਾਰਿਆਂ ਬੀਬੀਆਂ ਨੂੰ ਭਰਤੀ ਮੈਂ ਕੀਤਾ ਆ ਆ ਫਰਕ ਐ ਆਪਣਿਆਂ ਦਾ ਗੱਲਾਂ 'ਚ ਨਾਓ ਲਾਰਿਆਂ 'ਚ ਨਾਓ ਦਿਲ ਤੇ ਹੱਥ ਰੱਖੋ ਆ ਤੁਹਾਡੀ ਮਾਂ ਪਾਟੀ ਐ ਇਸ ਪਾਰਟੀ ਨੂੰ ਬਚਾਲੋਗੇ ਤਾਂ ਬਚਜੋਗੇ ਕੌਮ ਬਚੂਗੀ ਨਹੀਂ ਤਾਂ ਖਤਮ ਹੋ ਜੂਗੀ ਤੁਸੀਂ 10 ਸਾਲ ਕਮਜ਼ੋਰ ਕੀਤਾ ਤੇ ਤੁਹਾਡੇ ਬਲੂ ਘਰਾਂ ਦੇ ਕਬਜ਼ਾ ਕਰ ਗਏ ਹਨ ਤਦ ਹਜੂਰ ਸਾਹਿਬ ਦੀ ਮੈਨੇਜਮੈਂਟ ਹੁ ਤੁਹਾਡੇ ਕੋਲੇ ਨਹੀਂ ਹੈ ਮਹਾਰਾਸ਼ਟra ਸਰਕਾਰ ਨੂੰ ਮੌਨਦ ਕੈਂਪ ਉਹ ਰੰਦੀ ਹੈ ਪ੍ਰਧਾਨ ਤਦ ਵੱਡਾ ਸਾਹਿਬ ਦੀ ਮੈਨੇਜਮੈਂਟ ਵੀ ਵਿਆਹ ਸਰਕਾਰ ਨੇ ਲੈ ਲਈ ਹੈ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਜਪਾ ਨੇ ਲੈ ਲਈ ਹੈ ਐਜੀਪੀਸੀ ਤੋੜ ਕੇ ਹਰਿਆਣਾ ਕਮੇਟੀ ਭਾਜਪਾ ਨੇ ਲੈ ਲਈ ਹੈ ਅਈ ਆ ਵੀ ਜੁਮੇਦਾਨ ਵਾਲੇ ਕਬਜ਼ਾ ਕਰਨਾ ਚਾਹੁੰਦੇ ਸੀ ਐਜੀਪੀਸੀ ਅਕੀਲਾ ਅਕੀਲਾ ਤੁਹਾਡਾ ਜੇ ਫਿਰ ਕਜੰਦੇ ਦੇ ਫਿਰ ਦੇਖੋ ਕੀ ਹੋਣਾ ਸੀ ਇੱਥੇ ਐਸ ਕਰਕੇ ਜੇ ਪੰਥ ਨੂੰ ਪੰਜਾਬ ਨੂੰ ਪੰਜਾਬ ਇੱਕ ਅੱਜੀ ਕਰਾਉਣੀ ਹੈ ਆਪਣੇ ਕੋਲ ਕੋਈ ਚਾਰਾ ਨਹੀਂ ਕੋਈ ਚਾਰਾ ਨਹੀਂ ਆਪਣੀ ਮਾਂ ਪਾਰਟੀ ਤੋਂ ਬਿਨਾਂ ਇੰਨਾ ਹੀ ਦੱਸਣਾ ਚਾਹੁੰਦਾ ਜਿਵੇਂ ਬਾਪੂ ਬਾਦਲ ਨੇ ਸੇਵਾ ਕੀਤੀ ਤੁਹਾਡੀ ਅੱਜ ਵੀ ਹਰ ਘਰ ਘਰ ਲੋਕੀ ਯਾਦ ਕਰਦੇ ਆ ਉਹਨਾਂ ਦੇ بیٹے ਹੋਣ ਦੇ ਨਾਲ ਤੇ ਮੈਂ ਵਚਨ ਕਰਦਾ ਤੁਹਾਡੇ ਨਾਲ ਕੋਸ਼ਿਸ਼ ਕਰੂੰਗਾ ਉਹਨਾਂ ਤੋਂ ਵੱਧ ਬਹੁਤਾ ਕੰਮੀ ਬਹੁਤ ਔਖੀ ਉਹਨਾਂ ਵਰਗਾ ਬੰਦਾ ਬੰਨਾ ਬਹੁਤ ਔਖਾ ਕਿ ਰੱਬ ਕਿਤੇ ਕਿਤੇ ਪੈਦਾ ਕਰਦੇ ਆ ਜੇ ਇਨਸਾਨ ਜਿਨ੍ਹਾਂ ਨੇ ਸਾਰਾ ਕੁਝ ਹੀ ਆਪਣਾ ਪੰਜਾਬ ਸੀ ਕੌਮ ਸੀ ਪਰ ਮੈਂ ਕੋਸ਼ਿਸ਼ ਕਰੂੰਗਾ ਥੋੜੇ ਚਿਹਰੇ ਤੇ ਵਾਪਸ ਕੁਝ ਲੈਵਾਂ ਥੋੜਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ